ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਵੀਡੀਓ ਕਿਸੇ ਵੀ ਤਰੀਕੇ ਨਾਲ ਕੋਈ ਸਪਾਂਸਰਡ ਜਾਂ ਪੇਡ ਵੀਡੀਓ ਨਹੀਂ ਹੈ, ਤੇ ਇਹਦਾ ਪ੍ਰੂਫ ਇਹੀ ਹੈ ਅਗੇਨ ਹਰ ਵਾਰ ਦੀ ਤਰ੍ਹਾਂ ਕਿ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਕੋਈ ਰੈਫਰਲ ਲਿੰਕ ਜਾਂ ਫਿਰ ਕੋਈ ਵੀ ਐਦਾਂ ਦਾ ਸਪਾਂਸਰ ਲਿੰਕ ਨਹੀਂ ਮਿਲੂਗਾ। ਜੋ ਵੀ ਗੱਲ ਹੋਏਗੀ ਸਿੱਧੀ ਤੇ ਸਿੱਧੀ ਹੋਏਗੀ ਤੇ ਜੋ ਵੀ ਇਸ ਚੀਜ਼ ਦੇ ਵਿੱਚ ਖਰਾਬੀ ਹੋਏਗੀ ਉਹ ਤੁਹਾਡੇ ਸਾਹਮਣੇ ਦੱਸੂਗਾ। ਅੱਜ ਆਪਾਂ ਗੱਲ ਕਰਨ ਵਾਲੇ ਹਾਂ H D F C ਦੇ Pixel Play credit card ਬਾਰੇ। ਤਾਂ ਦੇਖਦੇ ਹਾਂ ਵੀ ਇਹ ਕਾਰਡ ਵਾਕਈ ਇੱਕ ਹਿੱਟ ਹੈ ਜਾਂ ਫਿਰ ਮਿਸ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਇਸ ਕਾਰਡ ਦੇ ਬੇਸਿਕਸ ਦੇਖਦੇ ਹਾਂ। Pixel Play credit card ਨੂੰ H D F C ਨੇ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਲਾਂਚ ਕੀਤਾ ਸੀ ਤੇ ਸਪੈਸ਼ਲੀ ਇਹ ਕਾਰਡ ਇੰਡੀਆ ਦੇ ਵਿੱਚ ਉਦੋਂ ਕਾਫੀ ਫੇਮਸ ਹੋਇਆ ਸੀ ਜਦੋਂ ਇੱਥੇ ਕੰਸਰਟਸ ਦਾ ਸੀਜ਼ਨ ਚੱਲ ਰਿਹਾ ਸੀ। H D F C Pixel Play ਦੇ ਇਸ ਕਾਰਡ ਤੇ ਕਾਫੀ ਆਫਰ ਚੱਲ ਰਹੇ ਸੀ। ਇਸ ਕਾਰਡ ਨੂੰ H D F C ਨੇ ਦੋ ਵੇਰੀਐਂਟ ਚ ਕੱਢਿਆ, Pixel Play ਤੇ Pixel Go। Pixel Play ਦੀ ਜਿਹੜੀ ਫੀਸ ਆ ਉਹ ਪੰਜ ਸੌ ਰੁਪਏ ਤੇ Pixel Go ਦੀ ਢਾਈ ਸੌ ਰੁਪਏ ਪਲੱਸ G S T annual fees ਹੈ। ਤੇ ਇਸ ਕਾਰਡ ਨੂੰ H D F C ਦੇ PayZapp app ਤੋਂ ਮੈਨੇਜ ਕਰ ਸਕਦੇ ਹੋ। ਤੇ ਜਿਹੜਾ Pixel Play credit card ਹੈ ਉਹ as of now life time free we offer ਹੋ ਰਿਹਾ ਹੈ। ਹੁਣ ਜਿਹੜਾ Pixel Play credit card ਹੈ ਉਹਦੇ ਦੋ ਵੇਰੀਐਂਟ ਨੇ, ਵੀਜ਼ਾ ਤੇ ਰੁਪੇ। ਤੇ ਕਾਫੀ ਲੋਕ ਰੁਪੇ ਵੇਰੀਐਂਟ ਨੂੰ ਪ੍ਰੈਫਰ ਕਰਦੇ ਆ ਕਿਉਂਕਿ ਆਬਵੀਅਸਲੀ ਉਹ U P I ਦੇ ਨਾਲ ਲਿੰਕ ਹੋ ਜਾਂਦਾ ਤੇ ਉੱਥੇ ਉਦਾਂ ਦੇ ਰਿਵਾਰਡਸ ਮਿਲ ਜਾਂਦੇ ਨੇ। ਬਟ ਇਹਨਾਂ ਦੋਨਾਂ ਚੋਂ ਬੈਟਰ ਕਿਹੜਾ ਉਹ ਆਪਾਂ ਅੱਗੇ ਡਿਸਕਸ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕਾਰਡ ਦੇ ਰਿਵਾਰਡ ਰੇਟ ਦੀ, ਜੋ ਕਿ ਕਾਫੀ ਔਨ ਪੇਪਰ ਤਾਂ ਸੋਲਿਡ ਲੱਗ ਰਿਹਾ ਹੈ। ਤੁਹਾਨੂੰ ਪੰਜ ਪਰਸੈਂਟ ਕੈਸ਼ਬੈਕ ਮਿਲਦਾ ਹੈ Pixel Play credit card ਤੇ, ਤੇ ਪੰਜ ਪਰਸੈਂਟ ਦੇ ਲਈ ਤੁਸੀਂ ਦੋ ਕੈਟਾਗਰੀਜ਼ ਚੂਜ਼ ਕਰਨੀਆਂ ਹੁੰਦੀਆਂ ਤੇ ਇਹ ਦੋ ਕੈਟਾਗਰੀਜ਼ ਤੁਸੀਂ ਇਹਨਾਂ ਚੋਂ ਕੋਈ ਵੀ ਕੈਟਾਗਰੀਜ਼ ਦੇ ਵਿੱਚੋਂ ਦੋ ਚੂਜ਼ ਕਰਨੀਆਂ ਹੁੰਦੀਆਂ। ਡਾਈਨਿੰਗ ਤੇ ਐਂਟਰਟੇਨਮੈਂਟ ਦੇ ਲਈ ਬੁੱਕ ਮਾਈ ਸ਼ੋ ਤੇ ਜ਼ੋਮੈਟੋ, ਟਰੈਵਲ ਦੇ ਲਈ ਮੇਕ ਮਾਈ ਟ੍ਰਿਪ ਤੇ ਉਬਰ, ਗਰੋਸਰੀ ਦੇ ਲਈ ਬਲਿੰਕਿਟ ਤੇ ਰਿਲਾਇੰਸ ਸਮਾਰਟ ਬਾਜ਼ਾਰ, ਇਲੈਕਟ੍ਰੋਨਿਕਸ ਦੇ ਲਈ ਕ੍ਰੋਮਾ ਤੇ ਰਿਲਾਇੰਸ ਡਿਜੀਟਲ, ਫੈਸ਼ਨ ਦੇ ਲਈ ਨਾਇਕਾ ਤੇ ਮਿੰਤਰਾ। ਪਰ ਇਹ ਜਿਹੜਾ ਪੰਜ ਪਰਸੈਂਟ ਹੈ ਇਹ ਇੰਨਾ ਵੀ ਸਟ੍ਰੇਟ ਫਾਰਵਰਡ ਨਹੀਂ ਹੈ। ਇਹਦੇ ਵਿੱਚ ਮੈਕਸਿਮਮ ਪੰਜ ਸੌ ਕੈਸ਼ ਪੁਆਇੰਟ ਦੀ ਲਿਮਿਟ ਹੈ ਜੋ ਕਿ ਮੰਥਲੀ ਹੈ। ਮਤਲਬ ਕਿ ਪੰਜ ਸੌ ਰੁਪਏ ਦੇ ਆਸ-ਪਾਸ ਤੁਸੀਂ ਇਸ ਪੰਜ ਪਰਸੈਂਟ ਵਾਲੀ ਕੈਟਾਗਰੀ ਤੋਂ ਕਮਾ ਸਕਦੇ ਹੋ। ਦੂਜੇ ਨੰਬਰ ਤੇ ਤੁਹਾਨੂੰ ਤਿੰਨ ਪਰਸੈਂਟ ਕੈਸ਼ਬੈਕ ਮਿਲਦਾ ਇੱਕ ਈ-ਕਮਰਸ ਪਲੇਟਫਾਰਮ ਤੇ, ਤੇ ਤੁਸੀਂ ਇਹਨਾਂ ਚੋਂ ਕੋਈ ਇੱਕ ਚੂਜ਼ ਕਰ ਸਕਦੇ ਹੋ, Amazon, Flipkart ਜਾਂ ਫਿਰ PayZapp। ਤੇ ਇੱਥੇ ਵੀ ਤੁਹਾਨੂੰ ਪੰਜ ਸੌ ਕੈਸ਼ ਪੁਆਇੰਟ ਮੰਥਲੀ ਕੈਪਿੰਗ ਲੱਗਦੀ ਹੈ। ਉਸ ਤੋਂ ਬਾਅਦ ਲਾਸਟ ਤੇ ਹੈ ਇੱਕ percent cashback on all other spends। ਬਾਕੀ ਹਰ ਜਗ੍ਹਾ ਸਵਾਈਪ ਕਰਨ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲੇਗਾ। ਪਰ ਕੈਚ ਇਹ ਹੈ ਕਿ fuel, wallet loads, rent payment, government transaction ਤੇ ਕੋਈ ਕੈਸ਼ਬੈਕ ਨਹੀਂ ਮਿਲੇਗਾ। ਇੰਸ਼ੋਰੈਂਸ ਪੇਮੈਂਟਸ ਤੇ ਜੇਕਰ ਜ਼ਿਆਦਾ ਸਪੈਂਡ ਕਰਦੇ ਹੋ ਤਾਂ ਮੈਕਸਿਮਮ ਦੋ ਹਜ਼ਾਰ ਕੈਸ਼ ਪੁਆਇੰਟਸ ਪਰ ਡੇ ਦੀ ਲਿਮਿਟ ਹੈ। ਕਾਫੀ ਚੰਗੀ ਖਾਸੀ ਲਿਮਿਟ ਹੈ, ਬਟ ਸਟਿਲ ਕੈਪਿੰਗ ਤਾਂ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਤੁਹਾਡੀ ਕੋਈ ਵੀ ਟ੍ਰਾਂਜੈਕਸ਼ਨ ਸੌ ਰੁਪਏ ਤੋਂ ਘੱਟ ਦੀ ਹੈ ਤਾਂ ਉਹਦੇ ਤੇ ਕੋਈ ਕੈਸ਼ਬੈਕ ਨਹੀਂ ਮਿਲੇਗਾ। ਇਸ ਤੋਂ ਬਾਅਦ ਇੱਕ percent cashback on U P I payments ਤੇ ਰੁਪੇ ਵੇਰੀਐਂਟ ਲਈ ਹੈ। ਹੁਣ ਜਿਹੜਾ ਤੁਹਾਡਾ ਰੁਪੇ ਵੇਰੀਐਂਟ ਹੈ ਉਹਨੂੰ ਤੁਸੀਂ U P I ਨਾਲ ਲਿੰਕ ਕਰ ਸਕਦੇ ਹੋ ਤੇ U P I payments ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ। ਸ਼ਾਇਦ ਇਹੀ ਵਜ੍ਹਾ ਹੈ ਕਿ ਬਹੁਤ ਸਾਰੇ ਲੋਕ ਰੁਪੇ ਵੇਰੀਐਂਟ ਨੂੰ ਪ੍ਰੈਫਰ ਕਰਦੇ ਆ ਤੇ ਇਹਦੇ ਵਿੱਚ ਵੀ ਮੰਥਲੀ ਪੰਜ ਸੌ ਕੈਸ਼ ਪੁਆਇੰਟ ਦੀ ਕੈਪਿੰਗ ਹੁੰਦੀ ਹੈ। ਉਸ ਤੋਂ ਬਾਅਦ ਅੱਗੇ ਆਉਂਦਾ ਹੈ ਸਮਾਰਟ ਬਾਏ ਦੇ ਬੈਨੀਫਿਟ। H D F C ਦੇ ਸਮਾਰਟ ਬਾਏ ਪੋਰਟਲ ਤੋਂ ਜੇਕਰ ਤੁਸੀਂ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਕੁਝ ਐਕਸਟਰਾ ਕੈਸ਼ਬੈਕ ਮਿਲ ਸਕਦਾ ਹੈ ਤੇ ਇਹਦੇ ਵਿੱਚ ਵੀ ਮੰਥਲੀ ਕੈਪਿੰਗ ਹੈ ਹਜ਼ਾਰ ਰੁਪਏ ਦੀ ਤੇ ਕਾਫੀ ਲੋਕ ਸਮਾਰਟ ਬਾਏ ਪੋਰਟਲ ਨੂੰ ਪ੍ਰੈਫਰ ਕਰਦੇ ਆ ਬੈਟਰ ਡੀਲਸ ਦੇ ਲਈ। ਪਰ ਤੁਸੀਂ ਹਮੇਸ਼ਾ ਕ੍ਰਾਸ ਵੈਰੀਫਾਈ ਕਰਨਾ ਹੈ ਵੀ ਫਾਈਨਲ ਇਫੈਕਟਿਵ ਰੇਟ ਕਿੰਨਾ ਬਣ ਰਿਹਾ ਹੈ। ਇਸ ਕਾਰਡ ਦੀ ਵਧੀਆ ਗੱਲ ਇਹ ਹੈ ਵੀ ਇਸ ਕਾਰਡ ਦਾ ਇੱਕ ਕੈਸ਼ ਪੁਆਇੰਟ ਇੱਕ ਰੁਪਏ ਦੇ ਬਰਾਬਰ ਹੈ। ਨਹੀਂ ਤਾਂ ਤੁਸੀਂ ਕਾਫੀ ਸਾਰੇ ਕਾਰਡਸ ਦੇਖੋਗੇ ਜਿੱਥੇ ਇੱਕ ਰਿਵਾਰਡ ਪੁਆਇੰਟ ਦੀ ਵੈਲਿਊ ਪੱਚੀ ਪੈਸੇ ਜਾਂ ਪੰਜਾਹ ਪੈਸੇ ਦੇ ਬਰਾਬਰ ਹੁੰਦੀ ਹੈ। ਪਰ ਪਿਕਸਲ ਪਲੇ ਦਾ ਜਿਹੜਾ ਕ੍ਰੈਡਿਟ ਕਾਰਡ ਆ ਉਹ ਇੱਕ ਕੈਸ਼ ਪੁਆਇੰਟ ਇੱਕ ਰੁਪਏ ਦਾ ਹੈ। ਮਤਲਬ ਕਿ ਜੋ ਵੀ ਤੁਸੀਂ ਕਮਾ ਰਹੇ ਹੋ ਸਿੱਧਾ ਸਮਝ ਆ ਜਾਏਗਾ ਇੱਕ ਪਰਸੈਂਟ, ਤਿੰਨ ਪਰਸੈਂਟ, ਪੰਜ ਪਰਸੈਂਟ। ਹੁਣ ਔਨ ਪੇਪਰ ਤਾਂ ਇਹ ਸੁਣਨ ਦੇ ਵਿੱਚ ਕਾਫੀ ਵਧੀਆ ਲੱਗ ਰਿਹਾ ਹੈ, ਸਪੈਸ਼ਲੀ ਜਦੋਂ ਬਹੁਤ ਸਾਰੇ ਲੋਕਾਂ ਨੂੰ ਇਹ ਕਾਰਡ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੋਵੇ।
ਬਟ ਕੁਝ ਐਦਾਂ ਦੀਆਂ ਹਿਡਨ ਚੀਜ਼ਾਂ ਨੇ ਜੋ ਇਸ ਕਾਰਡ ਦੀ ਜਿਹੜੀ ਯੂਟਿਲਿਟੀ ਨੇ ਉਹ ਕਾਫੀ ਘਟਾ ਦਿੰਦੀਆਂ ਨੇ। ਹੁਣ ਤਿੰਨ ਵੱਡੇ ਡਰਾਬੈਕਸ ਨੇ ਇਹਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ U P I ਦੇ ਇੱਕ ਪਰਸੈਂਟ ਕੈਸ਼ਬੈਕ ਦੀ। ਹੁਣ H D F C ਦੇ Pixel Play credit card ਤੋਂ ਜਿਹੜੀ ਵੀ ਤੁਸੀਂ U P I transaction ਕਰਦੇ ਹੋ, ਉਹਦੇ ਤੇ ਤੁਹਾਨੂੰ ਇੱਕ ਪਰਸੈਂਟ ਕੈਸ਼ਬੈਕ ਮਿਲਦਾ, ਜੇ ਤੇ ਪੰਜ ਸੌ ਰੁਪਏ ਦੀ ਮੰਥਲੀ ਲਿਮਿਟ ਹੈ। ਹੁਣ ਇਹ ਇੱਕ ਪਰਸੈਂਟ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ ਹੈ, ਬਟ ਸਟਿਲ ਜ਼ੀਰੋ ਪਰਸੈਂਟ ਤੋਂ ਤਾਂ ਬੈਟਰ ਹੀ ਹੈ। ਹੁਣ ਗੱਲ ਇਹ ਹੈ ਵੀ ਬਹੁਤ ਸਾਰੇ ਲੋਕਾਂ ਨੇ ਕੰਪਲੇਂਟ ਕੀਤਾ ਹੈ ਵੀ ਜਿਹੜਾ U P I ਦੇ ਵਿੱਚ ਟੈਪ ਐਂਡ ਪੇ ਵਾਲਾ ਆਪਸ਼ਨ ਹੈ, ਉਹ ਫੇਲ ਹੀ ਹੋ ਜਾਂਦਾ ਹੈ। Samsung Pay ਤੇ Google Pay ਦੀ ਗੱਲ ਕਰੀਏ ਤਾਂ ਉੱਥੇ ਕਾਰਡ ਲਿੰਕ ਕਰਨ ਦਾ ਕੋਈ ਆਪਸ਼ਨ ਹੀ ਨਹੀਂ ਹੈ। ਜੇਕਰ ਕੋਈ ਸੋਲੂਸ਼ਨ ਚਾਹੀਦਾ ਤਾਂ ਉਹਦੇ ਲਈ ਸੱਤ ਤੋਂ ਦਸ ਦਿਨ ਦਾ ਵੇਟ ਕਰਨਾ ਪੈਂਦਾ ਹੈ। ਮਤਲਬ ਕਿ ਟੈਕਨੋਲੋਜੀ ਸਾਈਡ ਤੇ ਕਾਫੀ ਵੱਡਾ ਸਕੋਪ ਹੈ ਇੰਪਰੂਵਮੈਂਟ ਦੇ ਲਈ। ਹੁਣ ਕਾਫੀ ਸਾਰੇ ਯੂਜ਼ਰਸ ਨੂੰ U P I ਦੇ ਇੱਕ ਪਰਸੈਂਟ ਦਾ ਫਾਇਦਾ ਹੀ ਨਹੀਂ ਮਿਲ ਰਿਹਾ ਤੇ ਉਹਨਾਂ ਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਨ ਦੇ ਲਈ ਜਾਂ ਫਿਰ ਸੋਲੂਸ਼ਨ ਦੇ ਲਈ ਕੋਈ ਸਪੋਰਟ ਹੀ ਨਹੀਂ ਮਿਲ ਰਹੀ। ਹੁਣ ਦੂਜਾ ਵੱਡਾ ਮੇਜਰ ਇਸ਼ੂ ਹੈ ਲਿਮਟ ਟ੍ਰਾਂਸਫਰ ਕਰਨ ਦਾ ਡਰਾਮਾ। ਹੁਣ Pixel Play credit card ਦੇ ਵਿੱਚ H D F C ਕਹਿੰਦਾ ਹੈ ਵੀ ਜੇਕਰ ਤੁਹਾਡੇ ਕੋਲ ਆਲਰੇਡੀ ਕੋਈ H D F C ਦਾ ਕ੍ਰੈਡਿਟ ਕਾਰਡ ਹੈ ਤਾਂ ਉਹਦੀ ਕ੍ਰੈਡਿਟ ਲਿਮਟ ਦਾ ਕੁਝ ਪੋਰਸ਼ਨ ਤੁਹਾਨੂੰ ਇਸ ਨਵੇਂ ਕਾਰਡ ਦੇ ਵਿੱਚ ਟ੍ਰਾਂਸਫਰ ਕਰਨਾ ਪਏਗਾ। ਤੇ ਗੱਲ ਇਹ ਹੈ ਵੀ ਇਹ ਜਿਹੜੀ ਲਿਮਿਟ ਟ੍ਰਾਂਸਫਰ ਹੈ, ਇਹ ਇਰਰਿਵਰਸੀਬਲ ਹੈ। ਮਤਲਬ ਕਿ ਤੁਸੀਂ ਆਪਣੇ ਪੁਰਾਣੇ ਕ੍ਰੈਡਿਟ ਕਾਰਡ ਤੋਂ ਕੁਝ ਲਿਮਿਟ ਇਸ ਨਵੇਂ ਕਾਰਡ ਦੇ ਵਿੱਚ ਟ੍ਰਾਂਸਫਰ ਕਰਤੀ, ਫਿਊਚਰ ਦੇ ਵਿੱਚ ਜੇਕਰ ਤੁਸੀਂ Pixel Play credit card ਨੂੰ ਬੰਦ ਕਰਨ ਦਾ ਸੋਚਦੇ ਹੋ ਜਾਂ ਫਿਰ ਬੰਦ ਕਰ ਦਿੰਦੇ ਹੋ, ਤਾਂ ਤੁਹਾਡੀ ਜਿਹੜੀ ਉਹ ਕ੍ਰੈਡਿਟ ਲਿਮਿਟ ਆ, ਉਹ ਵਾਪਸ ਪੁਰਾਣੇ ਕਾਰਡ 'ਚ ਨਹੀਂ ਆਏਗੀ। ਮਤਲਬ ਕਿ ਤੁਹਾਡੀ ਉਨੀ ਕ੍ਰੈਡਿਟ ਲਿਮਿਟ ਖਤਮ ਹੋ ਜਾਏਗੀ। ਤੇ ਇਹ ਕੰਡੀਸ਼ਨ ਮੈਨੂੰ ਕਾਫੀ ਅਨਐਕਸੈਪਟੇਬਲ ਲੱਗੀ। ਹੁਣ ਇਹ ਇੰਨੀ ਵੱਡੀ ਕੰਡੀਸ਼ਨ ਇਸ ਲਈ ਹੈ ਕਿਉਂਕਿ ਜਿਹੜੀ ਤੁਹਾਡੀ ਕ੍ਰੈਡਿਟ ਲਿਮਿਟ ਹੁੰਦੀ ਹੈ, ਉਹ ਤੁਸੀਂ ਬਹੁਤ ਮਿਹਨਤ ਨਾਲ ਹੌਲੀ-ਹੌਲੀ ਬਿਲਡ ਕਰਦੇ ਹੋ। ਆਪਣੇ ਚੰਗੇ ਯੂਜ਼ਰਸ ਦੇ ਨਾਲ ਤੁਸੀਂ ਆਪਣੀ ਇੱਕ ਕ੍ਰੈਡਿਟ ਲਿਮਿਟ ਬਿਲਡ ਕਰ ਦਿੰਦੇ ਹੋ ਤੇ ਉਸ ਤੋਂ ਬਾਅਦ ਜੇਕਰ ਤੁਸੀਂ ਉਹਦਾ ਕੁਝ ਪੋਰਸ਼ਨ ਇੱਕ ਨਵੇਂ ਕਾਰਡ ਦੇ ਵਿੱਚ ਪਾ ਕੇ ਤੇ ਬਾਅਦ ਚ ਉਸ ਨਵੇਂ ਕਾਰਡ ਨੂੰ ਬੰਦ ਕਰਵਾਉਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਤੁਹਾਡੀ ਜਿਹੜੀ ਕ੍ਰੈਡਿਟ ਲਿਮਿਟ ਆ, ਉਹ ਪਰਮਾਨੈਂਟਲੀ ਖਤਮ ਹੋ ਜਾਂਦੀ ਹੈ। ਹੁਣ ਕਾਫੀ ਯੂਜ਼ਰਸ ਨੇ ਇਹਦੇ ਬਾਰੇ ਨੈਗੇਟਿਵ ਰਿਵਿਊ ਵੀ ਦਿੱਤੇ ਹੈ ਕਿ H D F C ਦੇ ਨੜਿੰਨਵੇਂ ਪਰਸੈਂਟ ਕਾਰਡਸ ਦੇ ਵਿੱਚ ਇਦਾਂ ਦਾ ਕੋਈ ਰੂਲ ਨਹੀਂ ਹੈ, ਇਹ ਸਿਰਫ Pixel Play ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ। ਸੋ ਜੇਕਰ ਤੁਹਾਡੇ ਕੋਲੇ ਆਲਰੇਡੀ ਕੋਈ ਕਾਫੀ ਵਧੀਆ ਕ੍ਰੈਡਿਟ ਕਾਰਡ ਹੈ ਜਿਹਦੀ ਕਿ ਲਿਮਟ ਪੰਜ ਤੋਂ ਸੱਤ ਲੱਖ ਰੁਪਏ ਹੈ ਤੇ ਤੁਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਇੱਕ ਨਵੇਂ ਕਾਰਡ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਹੋ ਸਿਰਫ ਨਜ਼ਾਰੇ ਲੈਣ ਦੇ ਲਈ, ਤਾਂ ਹੋ ਸਕਦਾ ਤੁਹਾਨੂੰ ਕੋਈ ਬਹੁਤਾ ਫਰਕ ਨਾ ਲੱਗੇ। ਬਟ ਜੇਕਰ ਤੁਸੀਂ ਕੋਈ ਦੋ ਤਿੰਨ ਲੱਖ ਦੇ ਲਿਮਟ ਵਾਲਾ ਕਾਰਡ ਬਹੁਤ ਮਿਹਨਤ ਦੇ ਨਾਲ ਬਿਲਡ ਕੀਤਾ ਹੈ, ਤਾਂ ਸੋਚੋ ਵੀ ਤੁਸੀਂ ਉਹਦਾ ਕੁਝ ਪੋਰਸ਼ਨ ਹਮੇਸ਼ਾ ਦੇ ਲਈ ਖਤਮ ਕਰ ਦਿਓਗੇ, ਕਿ ਇਹ ਵਰਥ it ਹੈ ਜਾਂ ਨਹੀਂ। ਹੁਣ ਅਗਲਾ ਵੱਡਾ ਇਸ਼ੂ ਆਉਂਦਾ with respect to customer support. ਹੁਣ ਕਿਉਂਕਿ ਇਹ ਕਾਰਡ PayZapp issue ਕਰਦਾ ਹੈ, ਤਾਂ ਇਹਦਾ ਐਂਡ ਟੂ ਐਂਡ ਐਕਸਪੀਰੀਅੰਸ ਵੀ ਤੁਸੀਂ PayZapp app ਤੋਂ ਹੀ ਮੈਨੇਜ ਕਰ ਸਕਦੇ ਹੋ, ਜੋ ਕਿ ਫਾਰ ਫਰੋਮ ਪਰਫੈਕਟ ਹੈ। ਤੁਹਾਨੂੰ ਆਪਣੀਆਂ ਕੁਏਰੀਜ਼ ਵੀ PayZapp app ਦੇ ਥਰੂ ਹੀ ਰੇਜ਼ ਕਰਨੀਆਂ ਪੈਂਦੀਆਂ ਨੇ, ਜੋ ਕਿ ਕਦੇ-ਕਦੇ ਸੋਲਵ ਹੋ ਜਾਂਦੀਆਂ ਨੇ ਤੇ ਮੋਸਟਲੀ ਇਗਨੋਰ ਹੋ ਜਾਂਦੀਆਂ ਨੇ। ਲਾਈਵ ਚੈਟ ਸਪੋਰਟ ਦੀ ਗੱਲ ਕਰੀਏ ਤਾਂ ਉਹ ਕਾਫੀ ਲਿਮਟਿਡ ਹੈ। ਕਾਲ ਸੈਂਟਰ ਦੇ ਨਾਲ ਡਾਇਰੈਕਟ ਲਿੰਕ ਕਰ ਪਾਉਣਾ ਕਾਫੀ ਮੁਸ਼ਕਲ ਹੈ। ਸੋ ਜੇਕਰ ਤੁਸੀਂ ਕਸਟਮਰ ਸਪੋਰਟ ਨੂੰ ਇੰਪੋਰਟੈਂਸ ਦਿੰਦੇ ਹੋ ਤਾਂ ਤੁਹਾਨੂੰ ਬਹੁਤ ਫਰਸਟ੍ਰੇਸ਼ਨ ਹੋ ਸਕਦੀ ਹੈ, ਸਪੈਸ਼ਲੀ ਟ੍ਰਾਂਜੈਕਸ਼ਨ ਫੇਲੀਅਰ ਤੇ ਕੈਸ਼ਬੈਕ ਮਿਸਿੰਗ ਦੇ ਟਾਈਮ ਤੇ। ਫੋਰ ਐਗਜ਼ਾਮਪਲ, ਕਿਸੇ ਨੂੰ ਕੋਈ ਦਸ ਪਰਸੈਂਟ ਪ੍ਰਮੋਸ਼ਨਲ ਜਾਂ ਫਿਰ ਐਕਸਟਰਾ ਪੰਜ ਪਰਸੈਂਟ ਮਿਲਣਾ ਸੀ, ਬਟ ਉਹਨਾਂ ਦੇ ਟ੍ਰਾਂਜੈਕਸ਼ਨ ਤੇ ਉਹ ਕ੍ਰੈਡਿਟ ਨਹੀਂ ਹੋਇਆ ਤੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਤਾਂ ਉਹਨਾਂ ਨੂੰ ਕੋਈ ਕਲੀਅਰ ਰੈਜ਼ੋਲੂਸ਼ਨ ਨਹੀਂ ਮਿਲਿਆ, ਤਾਂ ਇਹ ਕਾਫੀ ਵੱਡਾ ਰਿਸਕ ਹੈ ਇਸ ਕਾਰਡ ਦੇ ਨਾਲ। ਹੁਣ ਇਹ ਸਾਰੀਆਂ ਗੱਲਾਂ ਤਾਂ ਠੀਕ ਹੈ, ਬਟ ਰੀਅਲ ਲਾਈਫ ਦੇ ਵਿੱਚ ਇਸ ਕਾਰਡ ਬਾਰੇ ਲੋਕ ਕੀ ਕਹਿੰਦੇ ਆ, ਔਨ ਗਰਾਊਂਡ ਫੀਡਬੈਕ ਕੀ ਹੈ ਇਸ ਕਾਰਡ ਦਾ, ਉਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਬਹੁਤ ਸਾਰੇ ਲੋਕ ਕਹਿੰਦੇ ਆ ਵੀ H D F C ਨੇ ਹਾਫ ਬੇਕਡ ਪ੍ਰੋਡਕਟ ਹੀ ਮਾਰਕੀਟ ਦੇ ਵਿੱਚ ਲਾਂਚ ਕਰਤਾ।
ਕਿਉਂਕਿ ਟੈਪ ਐਂਡ ਪੇ ਕੰਮ ਨਹੀਂ ਕਰਦਾ ਜਾਂ ਫਿਰ ਕਦੇ-ਕਦੇ ਫੇਲ ਹੋ ਜਾਂਦਾ ਹੈ। Samsung Pay ਜਾਂ Google Pay ਦੇ ਨਾਲ ਇੰਟੀਗ੍ਰੇਸ਼ਨ ਦਾ ਕੋਈ ਆਪਸ਼ਨ ਨਹੀਂ ਹੈ। ਕਸਟਮਰ ਸਪੋਰਟ ਦੇ ਲਈ PayZapp ਦੇ ਥਰੂ ਹੀ ਟਿਕਟ ਰੇਜ਼ ਕਰਨੀ ਪੈਂਦੀ ਹੈ, ਜਿਹਦਾ ਕੋਈ ਨਾ ਤਾਂ ਟਾਈਮ ਫਰੇਮ ਹੈ ਤੇ ਨਾ ਹੀ ਕੋਈ ਗਰੰਟੀ ਹੈ ਵੀ ਰੈਜ਼ੋਲੂਸ਼ਨ ਮਿਲੇਗਾ ਜਾਂ ਨਹੀਂ। ਬਹੁਤ ਸਾਰੇ ਲੋਕਾਂ ਨੂੰ ਸੱਤ ਤੋਂ ਦਸ ਦਿਨ ਲੱਗ ਜਾਂਦੇ ਆ ਰਿਪਲਾਈ ਆਉਣ ਦੇ ਲਈ ਤੇ ਬਹੁਤਿਆਂ ਨੂੰ ਤਾਂ ਕੋਈ ਰਿਪਲਾਈ ਨਹੀਂ ਆਉਂਦਾ। ਹੁਣ ਕਾਫੀ ਸਾਰੇ ਲੋਕ ਇਸ ਕਾਰਡ ਨੂੰ S B I ਦੇ ਕੈਸ਼ਬੈਕ ਕ੍ਰੈਡਿਟ ਕਾਰਡ ਨਾਲ ਵੀ ਕੰਪੇਅਰ ਕਰ ਰਹੇ ਹੈ, ਜੋ ਕਿ one of the best credit card ਹੈ ਇਸ ਕੈਟਾਗਰੀ ਦੇ ਵਿੱਚ। ਮੈਨੂੰ ਲੱਗਦਾ ਹੈ ਵੀ ਇਹ ਕੰਪੈਰੀਜ਼ਨ ਕੋਈ ਇੰਨਾ ਫੇਅਰ ਨਹੀਂ ਹੈ, ਕਿਉਂਕਿ S B I ਦਾ ਕੈਸ਼ਬੈਕ ਕ੍ਰੈਡਿਟ ਕਾਰਡ ਤੁਹਾਨੂੰ ਪੰਜ ਪਰਸੈਂਟ ਕੈਸ਼ਬੈਕ ਦਿੰਦਾ ਹਰ ਇੱਕ ਆਨਲਾਈਨ ਸਪੈਂਡ ਤੇ, ਜਿਹਦੀ ਕਿ ਮੰਥਲੀ ਲਿਮਿਟ ਪੰਜ ਹਜ਼ਾਰ ਰੁਪਏ ਹੈ ਬਿਨਾਂ ਕਿਸੇ ਕੰਪਲਿਕੇਸ਼ਨਸ ਦੇ। ਟੂ ਬੀ ਫੇਅਰ, H D F C ਦਾ ਜਿਹੜਾ Pixel Play credit card ਆ, ਉਹਦੀਆਂ ਤੁਸੀਂ ਕੈਟਾਗਰੀਜ਼ ਚੇਂਜ ਕਰ ਸਕਦੇ ਹੋ ਤਿੰਨ ਮਹੀਨੇ ਬਾਅਦ PayZapp app ਦੇ ਥਰੂ, ਬਟ ਸਟਿਲ ਜਿਹੜੀਆਂ ਉਹ ਕੈਟਾਗਰੀਜ਼ ਨੇ, ਉਹ ਕਾਫੀ ਰਿਸਟ੍ਰਿਕਟਡ ਨੇ। ਬੁੱਕ ਮਾਈ ਸ਼ੋ, Zomato, M M T, Uber, Blinkit, ਇਹਨਾਂ ਦੇ ਇਕੋਸਿਸਟਮ 'ਚ ਹੀ ਫਸ ਕੇ ਰਹਿ ਜਾਓਗੇ ਤੁਸੀਂ। ਕੀ ਵਾਕਈ ਤੁਹਾਡਾ ਇਹਨਾਂ ਹੀ ਕੈਟਾਗਰੀਜ਼ ਦੇ ਵਿੱਚ ਸਭ ਤੋਂ ਵੱਧ ਖਰਚਾ ਹੁੰਦਾ ਹੈ? ਤੇ ਜੇਕਰ ਹਾਂ, ਤਾਂ ਪੰਜ ਪਰਸੈਂਟ ਯੂਟਿਲਾਈਜ਼ ਕਰ ਪਾਓਗੇ, ਨਹੀਂ ਤਾਂ ਇੱਕ ਪਰਸੈਂਟ ਕੈਸ਼ਬੈਕ ਹੀ ਕਮਾ ਪਾਓਗੇ। ਹੁਣ ਜੇਕਰ ਮੈਂ ਆਪਣੇ ਪਰਸਨਲ ਓਪੀਨੀਅਨ ਦੀ ਗੱਲ ਕਰਾਂ, ਜੇਕਰ ਮੈਂ ਕਲੀਅਰਲੀ ਬੋਲਾਂ ਤਾਂ ਮੈਂ ਇਸ ਕਾਰਡ ਨੂੰ ਕਾਫੀ ਕੰਪਲਿਕੇਟਡ ਤੇ ਲਿਮਟਿੰਗ ਸਮਝਦਾ, ਕਿਉਂਕਿ ਪੰਜ ਪਰਸੈਂਟ ਸੁਣਨ ਦੇ ਵਿੱਚ ਤਾਂ ਕਾਫੀ ਵਧੀਆ ਲੱਗਦਾ ਹੈ, ਬਟ ਫਿਰ ਉਹਦੇ ਵਿੱਚ ਤੁਹਾਨੂੰ ਸਿਰਫ ਦੋ ਹੀ ਕੈਟਾਗਰੀ ਚੂਜ਼ ਕਰਨੀਆਂ ਪੈਂਦੀਆਂ ਨੇ। ਤਿੰਨ ਪਰਸੈਂਟ ਈ-ਕਮਰਸ ਤੇ ਮਰਚੈਂਟ ਤੇ ਸੁਣਨ 'ਚ ਵਧੀਆ ਲੱਗਦਾ ਹੈ, ਬਟ ਫਿਰ ਤੁਸੀਂ ਉੱਥੇ ਸਿਰਫ ਇੱਕੋ ਹੀ ਮਰਚੈਂਟ ਚੂਜ਼ ਕਰ ਸਕਦੇ ਹੋ। ਤੇ ਇੱਕ ਪਰਸੈਂਟ ਔਨ ਐਵਰੀਥਿੰਗ, ਜੋ ਕਿ ਕੁਆਇਟ ਐਵਰੇਜ ਹੈ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹਨਾਂ ਤੇ ਮੰਥਲੀ ਲਿਮਿਟਸ ਲੱਗੀਆਂ ਹੋਈਆਂ ਨੇ, ਮਿਨੀਮਮ ਟ੍ਰਾਂਜੈਕਸ਼ਨ ਲਿਮਿਟ ਲੱਗੀ ਹੋਈ ਹੈ ਤੇ ਉਸ ਤੋਂ ਬਾਅਦ ਕੁਝ ਕੈਟਾਗਰੀਜ਼ ਤਾਂ ਐਕਸਕਲੂਡਡ ਕੀਤੀਆਂ ਹੋਈਆਂ ਨੇ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤਾਂ ਰੀਅਲ ਲਾਈਫ ਜਿਹੜਾ ਯੂਜ਼ੇਜ ਹੈ ਇਸ ਕਾਰਡ ਦਾ, ਉਹ ਇੰਨਾ ਪਾਵਰਫੁਲ ਦਿਖਦਾ ਨਹੀਂ ਹੈ। ਤੇ ਦੂਜੀ ਡੀਲ ਬ੍ਰੇਕਰ ਗੱਲ ਹੈ, ਜਿਹੜੀ ਲਿਮਟ ਟ੍ਰਾਂਸਫਰ ਹੈ, ਉਹ ਰਿਵਰਸੀਬਲ ਹੈ। ਤੇ ਜੇਕਰ ਤੁਹਾਨੂੰ ਇਹ ਪਾਰਟ ਪਰੇਸ਼ਾਨ ਨਹੀਂ ਕਰਦਾ ਵੀ ਇੱਕ ਸਪੇਅਰ ਲਿਮਿਟ ਹੈ ਤੇ ਤੁਸੀਂ ਇੱਕ life time free credit card ਲੈਣਾ ਚਾਹੁੰਦੇ ਹੋ ਵੀ ਪੰਜ ਪਰਸੈਂਟ ਦੇ ਓਕੇਜਨਲ ਆਫਰਸ ਦੇ ਲਈ, ਫਿਰ ਤਾਂ ਠੀਕ ਹੈ। ਬਟ ਜੇਕਰ ਤੁਸੀਂ H D F C credit card ਦੇ ਵਿੱਚ ਲਿਮਟ ਬਿਲਡ ਅਪ ਕਰਨ ਤੇ ਮਿਹਨਤ ਕਰ ਰਹੇ ਸੀ, ਤਾਂ ਮੈਂ ਕਹੂੰਗਾ ਵੀ ਦੋ ਤਿੰਨ ਵਾਰੀ ਜ਼ਰੂਰ ਸੋਚਿਓ, ਕਿਉਂਕਿ ਇੱਕ ਵਾਰੀ Pixel Play credit card ਬੰਦ ਕਰਨਾ ਪੈ ਗਿਆ ਤਾਂ ਤੁਹਾਡੀ ਜਿਹੜੀ ਉਹ ਲਿਮਟ ਜਰਨੀ ਹੈ, ਉਹ ਮੈਲਟ ਡਾਊਨ ਹੋ ਜਾਏਗੀ। ਸਪੋਰਟ ਸਾਈਡ ਤੇ ਜਿਹੜਾ ਲੋਕਾਂ ਦਾ ਫੀਡਬੈਕ ਹੈ, ਉਹ ਸੀਰੀਅਸਲੀ ਕੰਸਰਨਿੰਗ ਹੈ। ਅੱਜ ਦੇ ਟਾਈਮ ਤੇ ਹਰ ਕੋਈ ਚਾਹੁੰਦਾ ਹੈ ਵੀ ਸਾਨੂੰ ਕੁਇਕ ਰੈਜ਼ੋਲੂਸ਼ਨ ਮਿਲੇ, but apparently Pixel Play credit card ਦੇ ਵਿੱਚ ਕੁਇਕ ਰੈਜ਼ੋਲੂਸ਼ਨ ਮਿਲਣਾ ਕਾਫੀ ਮੁਸ਼ਕਿਲ ਹੈ। ਯੂਜ਼ਲੈਸ ਕਾਰਡ, ਮੈਂ ਨਾ ਸਟਰੋਂਗ ਵਰਡ ਤਾਂ ਨਹੀਂ ਯੂਜ਼ ਕਰੂੰਗਾ, ਬਟ ਮੈਂ ਜ਼ਰੂਰ ਕਹੂੰਗਾ ਵੀ ਇੱਕ ਹਾਈ ਮੇਨਟੇਨੈਂਸ ਕਾਰਡ ਹੈ with relatively low returns for many people, because categories coffee restricted ਨੇ, ਜਿਹੜੀਆਂ ਮੰਥਲੀ ਕੈਪਸ ਨੇ ਉਹ ਕਾਫੀ ਲੋ ਨੇ ਤੇ ਟੈਕਨੀਕਲ ਇਸ਼ੂਜ਼ ਕਾਫੀ ਹਾਈ ਨੇ। ਜੇਕਰ ਤੁਸੀਂ ਇਹਨੂੰ ਸਟ੍ਰੇਟ ਫਾਰਵਰਡ ਬਾਕੀ ਕਾਰਡਸ ਨਾਲ ਕੰਪੇਅਰ ਕਰੋਗੇ, ਜਿਵੇਂ ਕਿ S B I cashback ਜਾਂ ਫਿਰ ਐਕਸਿਸ ਏਸ, ਜਿੱਥੇ ਕਿ ਦੋ ਪਰਸੈਂਟ ਆਲ ਕੈਟਾਗਰੀਜ਼, ਚਾਰ ਪਰਸੈਂਟ ਕੁਝ ਸਰਟਨ ਕੈਟਾਗਰੀਜ਼, ਜਾਂ ਫਿਰ H D F C Millennia, ਜਿਹਦੇ 'ਚ ਕਿ ਪੰਜ ਪਰਸੈਂਟ ਕੈਸ਼ਬੈਕ ਮਿਲਦਾ Amazon ਜਾਂ Flipkart ਤੇ, ਜਿਨ੍ਹਾਂ ਦੀਆਂ ਕਿ ਟਰਮਸ ਐਂਡ ਕੰਡੀਸ਼ਨ we same ਨੇ, ਤਾਂ ਫਿਰ ਇੱਥੇ Pixel Play credit card ਇੰਨਾ ਕੋਈ ਬਹੁਤੀ ਸੈਂਸ ਨਹੀਂ ਬਣਾਉਂਦਾ। ਲਾਈਫ ਟਾਈਮ ਫ੍ਰੀ ਫੈਕਟਰ, ਬਹੁਤ ਸਾਰੇ ਲੋਕ ਨਾ ਫ੍ਰੀ 'ਚ ਮਿਲ ਰਿਹਾ ਹੈ, ਕੀ ਜਾਂਦਾ ਹੈ, ਇਸ ਵਾਲੇ ਮੋਡ 'ਚ ਚੱਲ ਰਹੇ ਆ। ਤੇ ਜੇਕਰ ਤੁਸੀਂ ਵੀ ਇਸੇ ਅਪਰੋਚ 'ਚ ਹੋ ਤਾਂ ਇੱਕ ਵਾਰੀ ਪਲੀਜ਼ ਸੋਚ ਲਿਓ, ਕਿਤੇ ਤੁਹਾਡੀ ਮਿਹਨਤ ਨਾਲ ਬਿਲਡ ਅਪ ਕੀਤੀ ਹੋਈ ਕ੍ਰੈਡਿਟ ਲਿਮਟ ਇੱਕ ਝਟਕੇ 'ਚ ਹੀ ਖਤਮ ਨਾ ਹੋ ਜਾਏ। ਜੇਕਰ ਇਹਨੂੰ ਬੰਦ ਕਰਨ ਦਾ ਪਲਾਨ ਕਰ ਰਹੇ ਹੋ ਤੇ ਤੁਸੀਂ ਸੋਚ ਰਹੇ ਹੋ ਵੀ ਛੇ ਕੁ ਮਹੀਨੇ 'ਚ ਯੂਜ਼ ਕਰ ਲਾਂਗੇ, ਵਧੀਆ ਲੱਗਿਆ ਤਾਂ ਠੀਕ ਹੈ, ਨਹੀਂ ਤਾਂ ਬੰਦ ਕਰਵਾ ਦਿਆਂਗੇ, ਤਾਂ ਯਾਦ ਰੱਖਿਓ ਵੀ ਤੁਹਾਡੀ ਜਿਹੜੀ ਲਿਮਟ ਹੈ ਉਹ ਰਿਵਰਟ ਨਹੀਂ ਹੋਏਗੀ। ਇੱਕ ਤਰੀਕੇ ਨਾਲ ਤੁਸੀਂ ਆਪਣੀ ਕ੍ਰੈਡਿਟ ਲਿਮਟ ਸ਼ਰਿੰਕ ਹੀ ਕਰੋਗੇ ਤੇ ਜੇਕਰ ਤੁਸੀਂ ਫਿਊਚਰ ਦੇ ਵਿੱਚ ਵਧੀਆ ਲਿਮਟ ਚਾਹੁੰਦੇ ਹੋ ਤਾਂ ਤੁਹਾਨੂੰ ਵਾਪਸ ਤੋਂ ਇਨਕਰੀਮੈਂਟਲ ਸਟੈਪਸ ਫੋਲੋ ਕਰਨੇ ਪੈਣਗੇ। ਹੁਣ ਗੱਲ ਆਉਂਦੀ ਆ ਵੀ ਕੀ ਇਹ ਕਾਰਡ ਤੁਹਾਡੇ ਲਈ ਸਹੀ ਹੈ, ਤਾਂ ਦੋ ਕੇਸਸ ਦੇ ਵਿੱਚ ਤੁਸੀਂ ਇਸ ਕਾਰਡ ਨੂੰ ਕੰਸੀਡਰ ਕਰ ਸਕਦੇ ਹੋ। ਪਹਿਲਾ ਇਹ ਵੀ ਤੁਹਾਡੇ ਕੋਲੇ ਆਲਰੇਡੀ ਕੋਈ ਕ੍ਰੈਡਿਟ ਕਾਰਡ ਨਹੀਂ ਹੈ। ਹਾਂਜੀ, ਜੇਕਰ ਤੁਹਾਡੇ ਕੋਲੇ ਆਲਰੇਡੀ ਕੋਈ ਕ੍ਰੈਡਿਟ ਕਾਰਡ ਨਹੀਂ ਹੈ ਤੇ ਤੁਸੀਂ ਨਵੇਂ ਹੋ ਕ੍ਰੈਡਿਟ ਕਾਰਡ ਦੇ ਲਈ ਤੇ ਤੁਹਾਨੂੰ H D F C ਦਾ Pixel Play credit card life time free offer ਹੋ ਰਿਹਾ ਹੈ, ਤਾਂ ਤੁਸੀਂ ਸੋਚ ਸਕਦੇ ਹੋ ਐਟਲੀਸਟ ਤੁਹਾਨੂੰ ਇੱਕ ਪਰਸੈਂਟ ਤਾਂ ਹਰ ਜਗ੍ਹਾ ਤੇ ਮਿਲੇਗਾ ਹੀ ਮਿਲੇਗਾ। ਪਲੱਸ ਕਦੇ-ਕਦੇ ਤੁਹਾਨੂੰ ਸਮਾਰਟ ਬਾਏ ਦੇ ਆਫਰਸ ਵੀ ਮਿਲ ਜਾਣਗੇ। ਬਟ ਜੇਕਰ ਤੁਹਾਡੇ ਕੋਲੇ ਆਲਰੇਡੀ ਵਧੀਆ ਕ੍ਰੈਡਿਟ ਕਾਰਡਸ ਹੈਗੇ ਨੇ, ਜਿਵੇਂ ਕਿ S B I cashback ਹੋ ਗਿਆ, ਐਕਸਿਸ ਏਸ ਹੋ ਗਿਆ, H D F C Millennia ਜਾਂ ਫਿਰ ਰਿਗੈਲੀਆ ਹੋ ਗਿਆ, ਜਾਂ ਫਿਰ ਉਸ ਤੋਂ ਵੀ ਉੱਪਰ ਦਾ ਕੋਈ ਕ੍ਰੈਡਿਟ ਕਾਰਡ ਹੈ, ਤਾਂ ਫਿਰ ਮੈਨੂੰ ਨਹੀਂ ਲੱਗਦਾ ਵੀ ਪਿਕਸਲ ਪਲੇ ਕ੍ਰੈਡਿਟ ਕਾਰਡ ਤੁਹਾਨੂੰ ਕੋਈ ਵਾਓ ਫੈਕਟਰ ਦੇ ਪਾਏਗਾ। ਤੇ ਦੂਜਾ ਕੇਸ ਇਹ ਹੈ ਵੀ ਤੁਹਾਡੇ ਕੋਲ ਆਲਰੇਡੀ ਕੋਈ H D F C ਦਾ ਕ੍ਰੈਡਿਟ ਕਾਰਡ ਹੈ, ਬਟ ਇੱਕ ਵਧੀਆ ਲਿਮਟ ਦੇ ਨਾਲ। ਮੰਨ ਲਓ ਤੁਹਾਡੇ ਕੋਲ ਕੋਈ H D F C ਦਾ ਕਲੱਬ ਮਾਈਲਸ ਜਾਂ ਫਿਰ ਰਿਗੈਲੀਆ ਕ੍ਰੈਡਿਟ ਕਾਰਡ ਹੈ, ਜਿਹਦੀ ਕਿ ਲਿਮਟ ਹੀ ਸੱਤ ਤੋਂ ਅੱਠ ਲੱਖ ਰੁਪਏ ਹੈ, ਤੇ ਤੁਹਾਨੂੰ ਲੱਗਦਾ ਵੀ ਚਲੋ ਪੰਜਾਹ ਹਜ਼ਾਰ ਰੁਪਏ ਆਪਾਂ ਪਿਕਸਲ ਪਲੇ ਕ੍ਰੈਡਿਟ ਕਾਰਡ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਹਾਂ, ਲਾਈਫ ਟਾਈਮ ਫ੍ਰੀ ਹੈ, ਪੰਜ ਪਰਸੈਂਟ ਕਿਸੇ ਨਾ ਕਿਸੇ ਕੈਟਾਗਰੀ ਦੇ ਵਿੱਚ ਕਮਾ ਲੋਗੇ, ਸਮਾਰਟ ਬਾਏ ਦੇ ਆਫਰ ਵੀ ਲੈ ਲੋਗੇ, ਹੋ ਸਕਦਾ ਤੁਹਾਨੂੰ ਕੋਈ ਬਹੁਤਾ ਫਰਕ ਨਾ ਲੱਗੇ। ਬਟ ਬਾਈ ਐਨੀ ਚਾਂਸ ਜੇਕਰ ਫਿਊਚਰ ਦੇ ਵਿੱਚ ਤੁਹਾਨੂੰ ਕੋਈ ਪਿਕਸਲ ਪਲੇ ਕ੍ਰੈਡਿਟ ਕਾਰਡ ਬੰਦ ਕਰਨਾ ਪੈ ਗਿਆ, ਤਾਂ ਤੁਹਾਡੀ ਲਿਮਟ ਵਾਪਸ ਨਹੀਂ ਆਏਗੀ। ਸੋ ਇਹ ਪ੍ਰੋਜ਼ ਐਂਡ ਕੌਨਸ ਦੇਖ ਕੇ ਹੀ ਅੱਗੇ ਵਧਿਓ। ਦੂਜੇ ਪਾਸੇ ਜੇਕਰ ਤੁਸੀਂ ਸਮਾਲ ਸਪੈਂਡਰ ਹੋ, ਮਤਲਬ ਕਿ ਤੁਸੀਂ ਮਹੀਨੇ ਦਾ ਪੰਜ ਤੋਂ ਦਸ ਹਜ਼ਾਰ ਹੀ ਕ੍ਰੈਡਿਟ ਕਾਰਡ ਤੋਂ ਸਪੈਂਡ ਕਰਦੇ ਹੋ ਤੇ ਤੁਹਾਡਾ ਜਿਹੜਾ ਬੁੱਕ ਮਾਈ ਸ਼ੋ, ਜ਼ੋਮੈਟੋ, ਬਲਿੰਕਿਟ ਵਗੈਰਾ ਤੇ ਦੋ ਤੋਂ ਤਿੰਨ ਹਜ਼ਾਰ ਦਾ ਖਰਚਾ ਹੁੰਦਾ, ਤਾਂ ਤੁਸੀਂ ਮੈਕਸਿਮਮ ਇਸ ਕਾਰਡ ਦੇ ਨਾਲ ਸੌ ਦੋ ਸੌ ਰੁਪਏ ਕਮਾ ਲਓਗੇ। ਇਸ ਤੋਂ ਬੈਟਰ ਹੈ ਵੀ ਤੁਸੀਂ ਕੋਈ ਪਲੇਨ ਦੋ ਪਰਸੈਂਟ ਤਿੰਨ ਪਰਸੈਂਟ ਵਾਲਾ ਕ੍ਰੈਡਿਟ ਕਾਰਡ ਲੈ ਲਓ, ਜਿਹਦੇ ਤੇ ਕੋਈ ਕੈਟਾਗਰੀ ਦੀ ਰਿਸਟ੍ਰਿਕਸ਼ਨ ਨਾ ਹੋਵੇ। ਤੇ ਦੂਜੇ ਪਾਸੇ ਜੇਕਰ ਤੁਸੀਂ ਬਹੁਤ ਵੱਡੇ ਸਪੈਂਡਰ ਹੋ, ਮਤਲਬ ਕਿ ਤੁਸੀਂ ਮਹੀਨੇ ਦਾ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਸਪੈਂਡ ਕਰ ਦਿੰਦੇ ਹੋ ਕ੍ਰੈਡਿਟ ਕਾਰਡ ਤੋਂ, ਫਿਰ ਤੁਸੀਂ ਇਸ ਕਾਰਡ ਦੀਆਂ ਜਿਹੜੀਆਂ ਮੰਥਲੀ ਕੈਪਸ ਲਿਮਿਟ ਨੇ ਉਹ ਬਹੁਤ ਜਲਦੀ ਐਗਜ਼ੌਸਟ ਕਰ ਦੋਗੇ। ਤੁਹਾਨੂੰ ਇਸ ਕਾਰਡ ਦੇ ਨਾਲ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ। ਇਸ ਤੋਂ ਬੈਟਰ ਇਹ ਹੈ ਵੀ ਤੁਸੀਂ H D F C ਦਾ ਕੋਈ ਪ੍ਰੀਮੀਅਮ ਕ੍ਰੈਡਿਟ ਕਾਰਡ, ਜਿਵੇਂ ਕਿ ਰਿਗੈਲੀਆ, ਡਿਨਰਸ ਕਲੱਬ ਜਾਂ ਫਿਰ ਇਨਫੀਨੀਆ, ਉਹ ਕਾਰਡ ਕੰਸੀਡਰ ਕਰ ਸਕਦੇ ਹੋ, ਜਿੱਥੇ ਤੁਹਾਨੂੰ better reward rate plus lounge access plus travel benefits ਵੀ ਬੈਟਰ ਮਿਲਣਗੇ। ਫਾਈਨਲੀ ਮੈਨੂੰ ਲੱਗਦਾ ਵੀ H D F C ਨੇ ਇਹ ਪਿਕਸਲ ਪਲੇ ਕ੍ਰੈਡਿਟ ਕਾਰਡ ਨੂੰ ਥੋੜਾ ਹੜਬੜੀ 'ਚ ਹੀ ਲਾਂਚ ਕਰਤਾ ਹੈ। ਪਲਾਨ ਕਰ ਰਹੇ ਹੋਣਗੇ ਵੀ ਥੋੜਾ ਜਿਹਾ ਟੈਕ ਸੈਵੀ ਕ੍ਰੈਡਿਟ ਕਾਰਡ ਬਣਾਉਣੇ ਇੱਕ ਬੇਸ ਕ੍ਰੀਏਟ ਕਰਨ ਦੇ ਲਈ, ਤੇ ਹਜੇ ਤੱਕ ਉਹਨਾਂ ਨੇ ਇਹਨੂੰ ਪਾਲਿਸ਼ ਨਹੀਂ ਕੀਤਾ। ਕਸਟਮਰ ਸਪੋਰਟ ਇੰਨੀ ਵਧੀਆ ਨਹੀਂ ਹੈ, ਫੋਨ ਵਾਲਟ ਇੰਟੀਗ੍ਰੇਸ਼ਨ ਇਨਕੰਪਲੀਟ ਹੈ। ਤੇ ਮੈਂ ਇਹੀ ਕਹੂੰਗਾ ਵੀ ਜੇਕਰ ਤੁਸੀਂ ਇਹ ਸਾਰਾ ਕੁਝ ਝੱਲ ਸਕਦੇ ਹੋ ਸਿਰਫ ਉਹ ਬੁੱਕ ਮਾਈ ਸ਼ੋ ਤੇ ਜ਼ੋਮੈਟੋ ਦੇ ਪੰਜ ਪਰਸੈਂਟ ਲੈਣ ਦੇ ਲਈ, ਤਾਂ ਠੀਕ ਹੈ, ਅਦਰਵਾਈਜ਼ ਇਹ ਕਾਰਡ ਤੁਹਾਡੇ ਲਈ ਵਰਥ it ਨਹੀਂ ਹੋਏਗਾ। ਮੈਂ ਇਸ ਕਾਰਡ ਨੂੰ ਪੰਜਾਂ ਚੋਂ ਸਿਰਫ ਦੋ ਪੁਆਇੰਟ ਦਊਂਗਾ। ਫॉर ਐਕਸਪੀਰੀਅੰਸਡ ਯੂਜ਼ਰ ਇਹ ਕਾਰਡ ਬਿਲਕੁਲ ਵੀ ਵਰਥ it ਨਹੀਂ ਹੈ। ਜੇਕਰ ਤੁਹਾਡੇ ਕੋਲੇ already Pixel Play credit card ਹੈ, ਤਾਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਚੱਲ ਰਿਹਾ, ਉਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਹੋ ਸਕਦਾ ਬਾਕੀ ਵਿਊਅਰਸ ਦਾ ਫਾਈਨਲ ਡਿਸੀਜਨ ਬਣਾਉਣ ਦੇ ਵਿੱਚ ਤੁਹਾਡਾ ਜਿਹੜਾ ਕਮੈਂਟ ਆ ਉਹ ਹੈਲਪ ਕਰ ਦੇ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.